ਪੰਜਾਬ ਸਰਕਾਰ ਵੱਲੋਂ ਆਰੰਭੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਸਿਖਰਾਂ ਵੱਲ ਵਧਣ ਦੇ ਨਾਲ-ਨਾਲ ਹੁਣ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਪੰਜਾਬ ਦੇ ਵਸਨੀਕਾਂ ਨਾਲ ਸੰਪਰਕ ਮੀਟਿੰਗਾਂ ਦਾ ਸਿਲਸਿਲਾ ਵੱਡੇ ਪੱਧਰ ਤੇ ਆਰੰਭ ਕਰ ਦਿੱਤਾ। ਇਸੇ ਕੜੀ ਤਹਿਤ ਵਜੋਂ ਸਥਾਨਕ ਬੋਦਲ ਰੋਡ ਤੇ ਇੱਕ ਭਰਵੀਂ ਪਬਲਿਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਵੀ ਖੁਦ ਸ਼ਾਮਲ ਹੋਣ ਪਹੁੰਚੇ ਨੇ। ਇਸ ਮੀਟਿੰਗ ਨੂੰ ਸੰਬੋਧਨ ਕਰਨ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਐਸਐਸਪੀ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੋਕਾਂ ਦਾ ਭਰਵਾਂ ਸਹਿਯੋਗ ਮਿਲਿਆ, ਜਿਸ ਕਾਰਨ ਪੁਲਿਸ ਨੇ ਨਸ਼ਿਆਂ ਦੇ ਕਾਰੋਬਾਰ ਨੂੰ ਬਹੁਤ ਹੱਦ ਤੱਕ ਨਕੇਲ ਪਾ ਲਈ ਹੈ। ਉਹਨਾਂ ਕਿਹਾ ਕਿ ਇਹਨਾਂ ਸੰਪਰਕ ਮੀਟਿੰਗਾਂ ਵਿੱਚ ਇਸ ਮੁਹਿੰਮ ਦੀ ਹੋਰ ਸਫਲਤਾ ਸੰਬੰਧੀ ਲੋਕਾਂ ਦੇ ਸੁਝਾਅ ਵੀ ਸੁਣੇ ਜਾ ਰਹੇ ਨੇ। ਮੀਟਿੰਗ ਵਿੱਚ ਹਾਜ਼ਰ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਕਿ ਉਹ ਚੰਗੀ ਜ਼ਿੰਦਗੀ ਲਈ ਆਪਣੇ ਕੈਰੀਅਰ ਤੇ ਧਿਆਨ ਦੇਣ, ਜਿਸ ਨਾਲ ਨਾ ਸਿਰਫ ਉਹ ਚੰਗਾ ਜੀਵਨ ਜੀ ਸਕਦੇ ਨੇ ਅਤੇ ਇਸ ਨਾਲ ਨਸ਼ਿਆਂ ਤੋਂ ਦੂਰ ਵੀ ਰਹਿ ਸਕਦੇ ਨੇ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਜੀ ਮੈਮ, ਸਮਰਾਲਾ ਪਹੁੰਚੇ ਹੋ, ਇੱਥੇ ਕੀ ਕਹਿਣਾ ਚਾਹੁੰਦੇ ਹੋ?
ਜੀ, ਆ ਯੁੱਧ ਨਸ਼ਾ ਵਿਰੁੱਧ ਜੋ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਇੱਕ ਮੁਹਿੰਮ ਅ, ਚੱਲ ਰਹੀ ਹੈਗੀ ਨਸ਼ਾ ਵਿਰੁੱਧ, ਜਿਹਨੂੰ ਹੁਣ ਆਲਮੋਸਟ ਤਿੰਨ ਮਹੀਨੇ ਹੋ ਚੁੱਕੇ ਹੈ ਤੇ ਉਹਦੇ ਅੰਦਰ ਹੀ ਅ, ਸੰਪਰਕ ਮੀਟਿੰਗਸ ਅਸੀਂ ਕਰਦੇ ਰਹਿੰਦੇ। ਉਹਦੇ ਅੰਦਰ ਹੀ ਅੱਜ ਮੈਂ ਅ, ਮਾਨੂ ਨਗਰ ਅ, ਸਮਰਾਲਾ ਵਿਖੇ ਆਈ ਹੂੰ ਤੇ ਇੱਥੇ ਕਿਉਂਕਿ ਹੁਣ ਇਹ ਮੁਹਿੰਮ ਨੂੰ ਚੱਲਦੇ ਹੋਏ ਕਾਫੀ ਚਿਰ ਹੋ ਚੁੱਕੀ ਹੈ, ਕਾਫੀ ਹੱਦ ਤੱਕ ਪੰਜਾਬ ਪੁਲਿਸ ਨੂੰ ਸਕਸੈਸ ਵੀ ਮਿਲਿਆ ਹੈਗਾ ਤੇ ਡਰੱਗ ਦੀ ਜੋ ਤਸਕਰੀ ਵਗੈਰਾ ਹੁੰਦੀ ਸੀਗੀ, ਉਹਦੇ ਉੱਪਰ ਵੀ ਕਾਫੀ ਹੱਦ ਤੱਕ ਨਕੇਲ ਪਈ ਹੈ। ਤੇ ਹੁਣ ਮੈਨੂੰ ਲੱਗਦਾ ਹੈਗਾ ਕਿ ਲੋਕਾਂ ਦੇ ਵਿੱਚ ਜਾ ਕੇ ਹੁਣ ਫੀਡਬੈਕ ਲੈਣ ਦਾ ਵੀ ਟਾਈਮ ਹੈ ਤੇ ਅੱਗੇ ਕੋਰਸ ਕਰੈਕਸ਼ਨ ਦਾ ਵੀ ਟਾਈਮ ਹੈ। ਲੋਕੀ ਹੁਣ I think ਹੁਣ ਤੱਕ ਲੋਕਾਂ ਨੇ ਸਾਡਾ ਬਹੁਤ ਸਪੋਰਟ ਕੀਤਾ ਹੈਗਾ, ਬੜਾ ਲੋਕਾਂ ਦਾ ਕੋਆਪਰੇਸ਼ਨ ਰਿਹਾ ਹੈਗਾ। ਅ, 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 ਹੋ- ਜਿੱਥੇ ਸਾਨੂੰ ਅ, ਕੋਈ ਇਨਫੋਰਮੇਸ਼ਨ ਦੀ ਲੋੜ ਪਈ ਤੇ ਲੋਕਾਂ ਨੇ ਸਾਨੂੰ ਉਹ ਇਨਫੋਰਮੇਸ਼ਨ ਵੀ ਦਿੱਤੀ ਕਿ ਕੋਈ ਨਸ਼ੇ ਦਾ ਕਾਰੋਬਾਰ ਉਹਨਾਂ ਦੇ ਏਰੀਆ ਦੇ ਵਿੱਚ ਕਰਦਾ ਹੈਗਾ। ਅਗਰ ਕੋਈ ਅ, ਨੌਜਵਾਨ ਨਸ਼ੇ ਅ, ਦਾ ਆਦੀ ਹੋ ਚੁੱਕਾ ਸੀਗਾ, ਉਹਦੀ ਵੀ ਲੋਕੀ ਸਾਨੂੰ ਦੱਸਦੇ, ਉਹਦਾ ਉਹਦਾ ਅਸੀਂ ਇਲਾਜ ਵਗੈਰਾ ਵੱਲ ਵੀ ਲੈ ਕੇ ਜਾਂਦੇ। ਤੇ ਹੁਣ ਅੱਗੇ ਹੋਰ ਕਿਵੇਂ ਇਸ ਮੁਹਿੰਮ ਨੂੰ ਸਕਸੈਸ ਤੱਕ ਲੈ ਕੇ ਜਾਈਏ ਤੇ ਲੋਕੀ ਹੀ ਸਾਡਾ ਹੋਰ ਸਪੋਰਟ ਕਰ ਸਕਦੇ। ਤੇ ਲੋਕਾਂ ਨੂੰ ਅੱਜ ਮੈਂ ਸਪੈਸ਼ਲੀ, ਅੱਜ ਇੱਥੇ ਕਾਫੀ ਸਾਰੇ ਅ, ਮੇਰੇ ਯੰਗ ਸਾਥੀ ਸੀਗੇ, ਉਹਨਾਂ ਨੂੰ ਮੈਂ ਸਪੈਸ਼ਲ ਐਜੂਕੇਸ਼ਨ ਬਾਰੇ ਅ, ਉਹ ਅ, ਮੇਰੀ ਰਿਕੁਐਸਟ ਵੀ ਸੀਗੀ, ਇੱਕ ਅ, ਨ- ਨਸੀਹਤ ਵੀ ਸੀਗੀ ਕਿ ਆਪਣੀ ਅ, ਜੋ ਕਰੀਅਰ ਹੈ ਉਹਦੇ ਉੱਪਰ ਫੋਕਸ ਕਰੇ ਤੇ ਉਹਦੇ ਨਾਲ ਨਾਲ ਜਦੋਂ ਉਹ ਕਰੀਅਰ ਦੇ ਉੱਪਰ ਫੋਕਸ ਕਰੇਂਗੇ ਤਾਂ EMPLOYMENT generate ਵੀ ਹੋਏਗੀ ਪੰਜਾਬ ਵਿੱਚ ਤੇ ਜੋ ਬੱਚੇ ਹੈ, ਉਹਨਾਂ ਨੂੰ ਇੱਕ ਪੋਜ਼ਿਟਿਵ ਇੱਕ ਫਿਊਚਰ ਵੀ ਮਿਲੇਗਾ ਤੇ ਉਹ ਨਸ਼ੇ ਵੱਲ ਜਾਏਂਗੇ ਵੀ ਨਹੀਂ। ਤਾਂ ਮੈਨੂੰ ਲੱਗਦਾ ਹੈ ਕੰਪਲੀਟਲੀ ਅਗਰ ਸਾਨੂੰ ਇਸ ਚੀਜ਼ ਨੂੰ ਹਟਾਉਣਾ, ਇਰੈਡੀਕੇਟ ਕਰਨਾ ਹੈ, ਤਾਂ ਆਹੀ ਚੀਜ਼ ਹੈਗੀ ਕਿ ਸਪੋਰਟਸ ਜਾਂ ਪੋਜ਼ਿਟਿਵ ਕਰੀਅਰ ਡਿਵੈਲਪਮੈਂਟ ਆਹੀ ਇੱਕ ਜ਼ਰੀਆ ਹੁੰਦਾ ਹੈਗਾ। ਤਾਂ ਅਸੀਂ ਉੱਥੇ ਵੀ ਅ, ਲੋਕਾਂ ਦੀ ਮਦਦ ਕਰਨਾ ਚਾਹੁੰਦੇ ਹਾਂ ਤੇ ਲੋਕਾਂ ਨੂੰ ਆਹੀ ਅ, ਸਾਡਾ ਮੈਸੇਜ ਹੈਗਾ ਕਿ ਸਾਡੇ ਕੋਲ ਆਓ, ਤਾਂ ਅਸੀਂ ਉਹਨਾਂ ਨੂੰ ਕੰਸਰਨ ਮਹਿਕਮੇ ਦੇ ਨਾਲ, ਕੰਸਰਨ ਪਰਸਨ ਦੇ ਨਾਲ ਉਹਨਾਂ ਦਾ ਟਾਈ ਅਪ ਕਰਾ ਸਕਦੇ, ਉਹਨਾਂ ਦੀ ਮਦਦ ਕੰਪਲੀਟਲੀ ਕਰਾ ਸਕਦੇ। ਤੇ ਇਸ ਚੀਜ਼ ਦਾ ਹੀ ਮੇਨ ਪਰਪਸ ਸੀਗਾ ਤੇ ਵਧੀਆ ਸਾਡੀ ਮੀਟਿੰਗ ਰਹੀ ਹੈ ਅੱਜ ਦੀ। ਲੋਕਾਂ ਨੇ ਸ਼ੇਅਰ ਵੀ ਕੀਤਾ ਹੈਗਾ। ਇੱਥੇ ਦੇ ਕਾਉਂਸਲਰ ਸਾਹਿਬ ਨੇ ਵੀ ਬੜਾ ਅ, ਆਪਣੀ ਏਰੀਆ ਬਾਰੇ ਵੀ ਦੱਸਿਆ ਹੈਗਾ ਔਰ ਕਿਵੇਂ ਚੇਂਜ ਆਇਆ ਹੈ, ਪ- ਪੁਲਿਸ ਦੀ ਕਿਵੇਂ ਦੀ ਕਾਰਗੁਜ਼ਾਰੀ, ਉਸ ਬਾਰੇ ਵੀ ਅੱਜ ਗੱਲਬਾਤ ਹੋਈ।
ਹੋ? Thank you.
Thank you ਜੀ।
ਡਾਕਟਰ ਸਾਹਿਬ, ਅੱਜ ਸੰਪਰਕ ਮੀਟਿੰਗ ਸੀ ਤੁਹਾਡੇ ਮੁਹੱਲੇ ਦੇ ਵਿੱਚ ਤੇ ਮੈਡਮ ਪਹੁੰਚੇ ਸਨ, ਤੇ ਕੀ ਕਹਿਣਾ ਚਾਹੁੰਦੇ ਹੋ?
ਜੀ। ਪਹਿਲਾਂ ਤਾਂ ਜੀ ਮੈਂ doctor Sikandar Singh, M C, ward number ਅੱਠ, ਬੁੰਦ ਰੋਡ, ਸਮਰਾਲੇ ਤੋਂ ਜੀ। ਮੈਂ ਜੋਤੀ ਯਾਦਵ ਜੀ ਆਈਪੀਐਸ ਐਸਐਸਪੀ ਸਾਹਿਬ ਖੰਨਾ ਤੋਂ ਅੱਜ ਮੇਰੇ ਵਾਰਡ ਦੇ ਵਿੱਚ ਸਪੈਸ਼ਲੀ ਤੌਰ ਤੇ ਪਹੁੰਚੇ ਜੀ, ਔਰ ਮੈਂ ਜਿਸ ਵਿੱਚ ਡੀਐਸਪੀ ਸਾਹਿਬ ਨੂੰ ਔਰ ਆਪਣੇ ਐਮਐਲਏ ਸਾਹਿਬ ਨੂੰ ਇੱਕ ਮਹੀਨੇ ਤੋਂ ਲਗਾਤਾਰ ਬੇਨਤੀਆਂ ਕਰ ਰਿਹਾ ਸੀਗਾ ਵੀ ਆਈਪੀਐਸ ਨੇ ਮੈਡਮ ਮੇਰੀ ਜਿਹੜੀ ਨਗਰ ਦੀ ਨੌਜਵਾਨ ਯੂਥ ਆ ਜਿਹੜਾ, ਉਹਨਾਂ ਨੂੰ ਮੋਟੀਵੇਸ਼ਨ ਵਾਸਤੇ ਵੀ ਜ਼ਰੂਰ ਬੁਲਾਇਆ ਜਾਵੇ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਾਂਗਾ ਔਰ ਐਮਐਲਏ ਸਾਹਿਬ ਤੇ ਡੀਐਸਪੀ ਸਾਹਿਬ ਨੇ ਮੇਰੀ ਬੇਨਤੀ ਕਬੂਲ ਕੀਤੀ ਔਰ ਅੱਜ ਮੈਡਮ ਆਏ ਨੇ। ਮੇਰੇ ਜਿੰਨੇ ਵੀ ਨਗਰ ਦੇ ਨੌਜਵਾਨ ਯੂਥ ਸੀਗਾ, ਘੱਟ ਤੋਂ ਘੱਟ ਸੌ ਬੱਚਾ ਸੀਗਾ ਜੀ, ਸਾਰਿਆਂ ਨੂੰ ਮੋਟੀਵੇਸ਼ਨ ਕੀਤਾ ਉਹਨਾਂ ਨੇ। ਬਹੁਤ ਵਧੀਆ ਲੱਗਿਆ ਨਗਰ ਨੂੰ ਵੀ, ਯੂਥ ਨੂੰ ਵੀ ਬਹੁਤ ਵਧੀਆ ਸੇਧ ਦੇ ਕੇ ਗਏ ਆ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੈਗਾ ਮੁਹੱਲਾ ਵਾਸੀਆਂ ਨੂੰ ਤੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ
ਮੈਂ ਸੰਦੇਸ਼ ਇਹੀ ਦੇਣਾ ਚਾਹੁੰਦਾ ਜੀ ਨੌਜਵਾਨ ਨੂੰ, ਯੂਥ ਨੂੰ ਵੀ ਅੱਜ ਜਿਵੇਂ ਮੈਡਮ ਜੋਤੀ ਯਾਦਵ ਜੀ ਆਈਪੀਐਸ ਜਿਵੇਂ ਸਾਨੂੰ ਉਹ ਕਹਿ ਕੇ ਗਏ ਨੇ ਯੂਥ ਨੂੰ ਵੀ ਨਸ਼ਿਆਂ ਤੋਂ ਦੂਰ ਰਹਿਣਾ ਆ, ਬਈ ਖੇਡਾਂ ਵੱਲ ਧਿਆਨ ਦੇਣਾ ਆ, ਆਪਣੀ ਸਿਹਤ ਨੂੰ ਫਿੱਟ ਰੱਖਣਾ ਆ। ਮੈਂ ਉਸ- ਉਸ ਦੇ ਆਧਾਰ ਤੇ ਜੀ ਯੂਥ ਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਨਸ਼ਿਆਂ ਤੋਂ ਦੂਰ ਰਹੋ, ਆਪਣੇ ਸਰੀਰ ਦਾ ਧਿਆਨ ਰੱਖੋ ਔਰ ਗਰਾਊਂਡ ਵੱਲ ਧਿਆਨ ਦਿਓ, ਗੇਮ ਵੱਲ ਧਿਆਨ ਦਿਓ। ਮੇਰੀ ਤਾਂ ਇਹੀ ਬੇਨਤੀ ਹੈ ਜੀ।
ਹੋ? ਠੀਕ ਹੈ। ਸੰਪਰਕ ਮੁਹਿੰਮ ਤਹਿਤ ਅੱਜ ਮੈਡਮ ਜੋਤੀ ਯਾਦਵ ਪਹੁੰਚੇ ਇੱਥੇ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅ, ਪੰਜਾਬ ਸਰਕਾਰ ਨੇ ਜਿਹੜਾ ਹੈ ਪੰਜਾਬ ਨੂੰ ਰੰਗਲਾ ਬਣਾਉਣ ਦੇ ਲਈ ਔਰ ਅ, ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਜੋ ਨਸ਼ਿਆਂ ਦੇ ਵਿੱਚ ਗ੍ਰਸਤ ਹੋਈ ਹੋਈ ਆ, ਪਿਛਲੇ ਤਕਰੀਬਨ ਪੰਦਰਾਂ ਵੀਹ ਸਾਲ ਤੋਂ ਅਸੀਂ ਦੇਖਦੇ ਹਾਂ ਕਿ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ, ਚੈਨਲਾਂ ਦੇ ਰਾਹੀਂ ਕਿ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਨੇ ਉਹ ਨਸ਼ੇ ਦੀ ਭੇਟ ਚੜ੍ਹ ਰਹੇ ਨੇ।
ਤਾਂ ਇਸ ਵਾਰ ਜਿਹੜਾ ਹੈ ਭਗਵੰਤ ਮਾਨ ਸਰਕਾਰ ਉਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਤੇ ਇਸ ਮੁਹਿੰਮ ਦੇ ਜਿਹੜੇ ਹੈਗੇ ਨੇ ਉਹ ਚੰਗੇ ਰਿਜ਼ਲਟ ਮਿਲ ਰਹੇ ਨੇ। ਔਰ ਖਾਸ ਕਰਕੇ ਜਦੋਂ ਅਸੀਂ ਗੱਲ ਕਰਦੇ ਹਾਂ, ਟੈਲੀਵਿਜ਼ਨ ਅਖਬਾਰ ਦੇ ਵਿੱਚ ਦੇਖਦੇ ਹਾਂ ਕਿ ਵੀ ਜਿਨ੍ਹਾਂ ਨੇ ਪ੍ਰਾਪਰਟੀ ਜਿਹੜੀ ਹੈਗੀ ਆ ਉਹ ਬਣਾਈ ਆ ਤੇ ਉਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚਲਾ ਚਲਾਏ ਜਾ ਰਹੇ ਨੇ, ਤੇ ਉਹਦੇ ਵਿੱਚ ਕੁਝ ਲੋਕ ਸੋਚਦੇ ਨੇ ਵੀ ਨਹੀਂ ਨਹੀਂ ਇਹ ਤਾਂ ਗਲਤ ਹੋ ਰਿਹਾ, ਪਰ ਮੈਨੂੰ ਲੱਗਦਾ ਹੈ ਕਿ ਸਹੀ ਆ, ਕਿਉਂਕਿ ਜਿਹੜੇ ਮਾਂ-ਬਾਪ ਮਤਲਬ ਕਿ ਇਸ ਗੱਲ ਦੀ ਦੁਹਾਈ ਪਾਉਂਦੇ ਨੇ ਕਿ ਸਾਡਾ ਘਰ ਨਾ ਢਾਹੋ, ਨਾ ਢਾਹੋ, ਕੀ ਜਿਹੜਾ ਹੈ ਜਦੋਂ ਉਹਨਾਂ ਦੀ ਇਹ ਜਿਹੜੀ ਹੈਗੀ ਆ ਕੋਠੀਆਂ ਜਾਂ ਮਤਲਬ ਕਿ ਉਹਨਾਂ ਦੇ ਘਰ ਬਣਦੇ ਨੇ, ਕੀ ਉਹਨਾਂ ਨੂੰ ਹੀ ਪਤਾ ਹੈਗਾ ਵੀ ਇਹ ਕਿਹੜੀ ਕਮਾਈ ਦੇ ਨਾਲ ਬਣਦੇ ਨੇ? ਉਹ ਡਰੱਗਸ ਦੇ ਨਾਲ ਹੀ ਜਿਹੜਾ ਹੈ ਨਸ਼ਾ ਵੇਚ ਕੇ ਹੀ ਤਾਂ ਜਿਹੜਾ ਹੈ ਪੁੱਤਾਂ ਦੀਆਂ ਲਾਸ਼ਾਂ ਦਾ ਵਪਾਰ ਕਰਕੇ ਤਾਂ ਘਰ ਬਣਦੇ ਹੈਗੇ ਨੇ। ਤਾਂ ਮੈਨੂੰ ਲੱਗਦਾ ਕਿ ਜਿਹੜੀ ਨਸ਼ਿਆਂ ਦੀ ਜਿਹੜੀ ਕਮਾਈ ਹੈਗੀ ਤੇ ਫਿਰ ਉਹ ਜਿਹੜਾ ਹੈ ਕਿ ਗੌਰਮੈਂਟ ਦੇ ਇੱਕ ਸਹੀ ਐਕਸ਼ਨ ਹੈਗਾ ਵਾ ਤੇ ਇਹਦੇ ਅੱਛੇ ਰਿਜ਼ਲਟ ਮਿਲਦੇ ਨੇ। ਅੱਜ ਉਸੇ ਜਿਹੜਾ ਹੈ ਲੜੀ ਦੇ ਤਹਿਤ ਮਾਨੂ ਨਗਰ ਸਮਰਾਲਾ ਦੇ ਵਿੱਚ ਮਾਨਯੋਗ ਆਈਪੀਐਸ ਮੈਡਮ ਐਸਐਸਪੀ ਜੋਤੀ ਯਾਦਵ ਜੀ, ਡੀਐਸਪੀ ਸਰਦਾਰ ਤਰਲੋਚਨ ਸਿੰਘ ਹੋਰੀ ਔਰ ਸਾਰੇ ਜਿੰਨੇ ਵੀ ਐਮਐਲਏ ਦੇ ਨੁਮਾਇੰਦੇ ਡਾਕਟਰ ਸਿਕੰਦਰ ਹੋਣੀ ਜਾਂ ਹੋਰ ਆਲਮਦੀਪ ਸਿੰਘ ਮੱਲ ਮਾਜਰਾ, ਇਹ ਸਾਰੇ ਜਿਹੜੇ ਹੈਗੇ ਨੇ ਮੋਹਤਬਰ ਸੱਜਣ ਪਹੁੰਚੇ ਸੀ। ਤੇ ਮੈਂ ਵੀ ਇਸ ਮੁਹਿੰਮ ਦੇ ਵਿੱਚ ਜਿਹੜਾ ਹੈ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਿਆ ਸੀ। ਸੋ ਇਹਦੇ ਬਹੁਤ ਅੱਛੇ ਰਿਜ਼ਲਟ ਮਿਲ ਰਹੇ ਹੈਗੇ ਨੇ, ਮੈਨੂੰ ਲੱਗਦਾ ਹੈ ਕਿ ਸਹੀ ਆ।
ਠੀਕ।